भगवंत मान जी ਤੁਹਾਡੀ ਪੁਲਿਸ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਵਰਕਰਸ ਤੇ ਤੱਕਾ ਨਹੀਂ ਕਰਦੀ ਉਹ ਸਿੱਧੇ ਸਿੱਧੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਹੈ ਕਿਉਂਕਿ ਉਹਨਾਂ ਗਰੀਬਾਂ ਨੂੰ ਉਹਨਾਂ ਦੀਆਂ ਬਣਦੀ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਦਿੰਦੀ ਹੈ ਚਾਹ ਆਯੂਸ਼ਮਾਨ ਕਾਰਡ ਹੈ ਚਾਹ ਉਹਨਾਂ ਦੇ ਲੋਨ ਹੈ ਚਾਹ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਸੂਧਾ ਕੇਂਦਰ ਤੋਂ ਆਂਦੀ ਹੈ ਉਹਨੂੰ ਦੇਣ ਵਾਸਤੇ ਜਿਹੜੇ ਕੈਂਪ ਲਾਏ ਜਾ ਰਹੇ ਸੀਗੇ ਤੇ ਤੁਸੀਂ ਪੁਲਿਸ ਦੀ ਤਸੱਦਤ ਜਿਹੜੀ ਹੈ ਬੀਜਪੀ ਕਾਰਜਕਰਤਾ ਤੇ ਲੀਡਰਾਂ ਤੇ ਕਰਾ ਰਹੇ ਲੋ ਭਗਵੰਦ ਮਾਨ ਜੀ ਅੱਜ ਐਸੇ ਸਿਲਸਿਲੇ ਚ ਤੁਸੀਂ ਮੇਰੇ ਹਲਕੇ ਅਬੋਰ ਬੱਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਖਾ ਲੈ ਗਏ ਉਹਨਾਂ ਨੂੰ ਤਾਂ ਲੈ ਗਏ ਪਰ ਥੋੜਾ ਕੀ ਖਿਆਲ ਆ ਬੀਜਪੀ ਦੇ ਕਾਰਜਕਰਤਾ ਘਰੇ ਬਹਿ ਜਾਣਗੇ ਭਗਵੰਦ ਮਾਨ ਜੀ ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕਾਕਾ ਕੰਬੋਜ ਵੰਦਨਾ ਜੀ ਨੂੰ ਫੜਿਆ ਮੈਂ ਚੱਲਿਆ ਉੱਥੇ ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ ਭੇਜੋ ਸਾਰੀ ਪੁਲਿਸ ਉਥੇ ਕਰੋ ਗ੍ਰਿਫਤਾਰ ਕਿਹਨੂੰ ਕਿਹਨੂੰ ਗ੍ਰਿਫਤਾਰ ਕਰੋਗੇ ਕਰੋ ਸਭ ਤੋਂ ਪਹਿਲਾਂ ਸ਼ੁਰੂਆਤ ਸੁਨੀਲ ਜਾਖੜ ਤੋਂ ਕਰੋ ਕੱਲ ਉੱਥੇ ਮਿਲਦੇ ਆਂ ਫਿਰ ਪਤਾ ਲੱਗੂਗਾ ਤੁਹਾਨੂੰ ਕਿਹੜੇ ਭਾਵ ਦੇ ਵਿੱਚ ਤੁਸੀਂ ਗਰੀਬਾਂ ਦੇ ਢਿੱਡ ਤੇ ਕਿਸ ਤਰ੍ਹਾਂ ਲੱਤ ਮਾਰ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਤੁਸੀਂ ਲੋਕਾਂ ਨੂੰ ਬੇਵਕੂ ਬਣਾਇਆ ਅੱਜ ਆਮ ਆਦਮੀ ਦੇ ਮਗਰ ਹੀ ਤੁਸੀਂ ਡੰਗ ਲੈ ਕੇ ਪਏ ਹੋ ਆਓ ਕੱਲ ਉਥੇ ਰਾਏਪੁਰੇ ਪਹੁੰਚੋ ਤੇ ਮੈਂ ਕਹਿੰਦਾ ਉੱਥੇ ਚੱਲ ਕੇ ਇਹਨਾਂ ਨੂੰ ਦੱਸਾਂਗੇ ਵੀ ਭਾਜਪਾ ਜਿਹੜੀ ਇਹ ਸੰਘਰਸ਼ ਕਰਨੀ ਲਈ ਪਾਰਟੀ ਕਿਸ ਤਰ੍ਹਾਂ ਗਰੀਬਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ